ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਰਣਜੀਤ Dhadriawala ਵੱਡੀ ਮੁਸੀਬਤ 'ਚ ਫਸ ਗਏ ਨیں ਤੇ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਰਿਟ ਜਿਹੜੀ ਹੈ ਉਹ ਦਾਇਰ ਹੋ ਗਈ ਹੈ ਔਰ ਪਰਮੇਸ਼ਵਰ ਦਵਾਰ ਦੇ ਬੰਦ ਹੋਣ ਦਾ ਖਦਸ਼ਾ ਹੈਗਾ ਵੈ। ਇਸ ਸੂਰਤ ਹਾਲ 'ਚ ਬਾਬਾ ਰਣਜੀਤ Dhadriawala ਜਿਹੜੇ ਆ ਉਹ ਪਰੇਸ਼ਾਨ ਹੈ ਔਰ ਉਹਨਾਂ ਨੇ اک ਵੀਡੀਓ ਬਣਾ ਕੇ ਸੰਗਤਾਂ ਦੇ ਅੱਗੇ ਆਪਣਾ ਪੱਖ ਰੱਖਿਆ ਹੈਗਾ ਵੈ। ਦੂਸਰੇ ਪਾਸੇ ਜਿਹੜਾ ਪਰਮੇਸ਼ਵਰ ਦਵਾਰ 'ਚ ਕਾਂਡ ਹੋਇਆ ਵੈ, ਉਹ 'ਚ ਕਿੰਨੀ ਕੁ ਸੱਚਾਈ ਹੈਗੀ ਹੈ, ਕੀ ਉਹ ਗੱਲ ਸੱਚੀ ਹੈ ਜਾਂ ਉਹ ਸਿਰਫ ਇੱਕ ਝੂਠੀ ਗਲ ਹੈਗੀ ਹੈ, ਇਸ ਦੇ ਬਾਰੇ ਵੀ ਜਾਣਾਂਗੇ। ਦੋਨਾਂ ਪੱਖਾਂ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੀ ਆ ਉਸ ਤੇ ਵਿਚਾਰ।
ਹਾਂਜੀ, ਜ਼ਰੂਰੀ ਬੇਨਤੀ ਕਰਨ ਵਾਸਤੇ ਮੈਂ ਇਸ ਵੇਲੇ ਵੀਡੀਓ ਬਣਾ ਰਿਹਾ। ਕਾਫੀ ਸੰਗਤ ਦੇ ਫੋਨ ਆ ਰਹੇ ਆ ਤੇ ਇੱਕ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ।
ਬਿਲਕੁਲ।
ਅਖੇ ਜੀ ਪਰਮੇਸ਼ਰ ਦੁਆਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦੁਆਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, 13 ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ, ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ 13 ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣ ਬੁੱਝ ਕੇ 13 ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦੁਆਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਹੁਣ ਕੀ ਲੱਗੀ ਆ ਪਰਮੇਸ਼ਰ ਦਵਾਰ ਦੇ ਉੱਤੇ, ਕਿਹੜੀ ਲਾਇਆ ਜਾ ਰਿਹਾ ਇਲਜ਼ਾਮ, ਅਸੀਂ ਉਹ ਵੀਡੀਓ ਦੇਖਨੇ ਆਂ।
ਪੰਜਾਬੀਓ, ਸਤਿ ਸ੍ਰੀ ਅਕਾਲ।
ਜਿਵੇਂ ਕਿ ਸੰਤ Dhadriawala ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿੰਦਾ ਸੀ ਵੀ ਇਹ ਫਲਾਨਾ ਜੀ, ਇਹ ਢਿੰਗੜਾ ਜੀ, ਤਾਂ ਅੱਜ ਉਹਦੀ ਖਬਰ ਆ ਚੁੱਕੀ ਹੈ, ਬਹੁਤ ਵੱਡੀ ਖਬਰ ਹੈ। ਇਸ ਤੋਂ ਪਹਿਲਾਂ ਉਹਦੇ ਨਾਲ ਜੁੜੀ ਇਹੋ ਜਿਹੀ ਖਬਰ ਨਾ ਤੁਸੀਂ ਸੁਣੀ ਹੋਣੀ ਹੈ ਤੇ ਨਾ ਹੀ ਕਦੇ ਦੇਖੀ ਹੋਣੀ ਹੈ, ਕਿਉਂਕਿ ਜਿਹੜੀ ਇਹ ਖਬਰ ਹੈ ਇਹ ਕਿਸੇ ਦੀ ਧੀ ਦੇ ਨਾਲ ਜੁੜੀ ਹੋਈ ਹੈ। ਹੁਣ ਮੈਂ ਪਹਿਲਾਂ ਤੁਹਾਨੂੰ ਪੰਜਾਬੀ 'ਚ ਦੱਸ ਦਿਆਂ ਵੀ ਇਹ ਸਰਸੇ ਵਾਲਾ ਜਿਹੜਾ ਸਾਧ ਸੀ, ਬਸ ਐਂ ਸਮਝ ਲਓ ਵੀ ਉਹੀ ਨਿਕਲਿਆ ਆ। ਜਿਹੜੀ ਤੁਸੀਂ ਚੀਜ਼ ਸੁਣੋਗੇ, ਮੇਰੇ ਹੱਥ ਦੇ ਵਿੱਚ ਇੱਕ ਵੀਡੀਓ ਹੈ, ਤਾਂ ਜਿਹੜੀ ਇਹ ਵੀਡੀਓ ਸੁਣਾਉਣ ਜਾ ਰਿਹਾ ਤਾਂ ਪਹਿਲੀ ਵਾਰ ਸੁਣੋਗੇ ਜਿਹੜਾ ਸੰਤ Dhadriawala, ਇਹਦੇ ਉੱਤੇ ਬਹੁਤ ਵੱਡਾ ਦੋਸ਼ ਲੱਗ ਚੁੱਕਿਆ ਤੇ ਉਸ ਕੁੜੀ ਦੀ ਮਾਂ ਨੇ ਲਾਇਆ, ਉਸ ਪਰਿਵਾਰ ਨੇ ਲਾਇਆ। ਤੁਹਾਡੇ ਸਾਹਮਣੇ ਇਹ ਖੁਲਾਸਾ ਕਰਨਗੇ ਕਿ ਜਿਹੜਾ Dhadriawala ਆਪਣੇ ਆਪ ਨੂੰ ਬੜਾ ਵਿਦਵਾਨ ਕਹਿੰਦਾ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਵਾਲ ਚੱਕੇ ਸੀ ਇੱਕ ਵਾਰ ਇਹਨੇ ਕਿ ਇਹ ਤਾਂ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ ਜੀ ਤੇ ਇਹ ਸਾਡੀ ਜਨਤਾ ਨੂੰ ਭਟਕਾਉਂਦੇ ਨੇ, ਮਸਲੇ ਤਾਂ ਵਿਚਾਰਾਂ ਦੇ ਨਾਲ ਵੀ ਸੁਲਝਾਏ ਜਾ ਸਕਦੇ ਨੇ। ਪਰ ਮੈਂ ਅੱਜ ਕਹਿਣਾ ਚਾਹੁੰਦਾ ਕਿ ਜਿਹੜੇ ਹਥਿਆਰ ਚੱਕਦੇ ਨੇ ਉਹ ਦਰਅਸਲ ਯੋਧੇ ਨੇ, ਪਰ ਜਿਹੜੇ ਇਹੋ ਜਿਹੇ ਵਿਚਾਰ ਕਰਦੇ ਨੇ ਉਹਨਾਂ ਵਿਚਾਰਾਂ ਦੇ ਵਿੱਚ ਕੁੜੀਆਂ ਨੂੰ ਕਿਵੇਂ ਫਸਾਉਂਦੇ ਨੇ ਤੇ ਕਿਵੇਂ ਆਪਣੇ ਜਾਲ ਦੇ ਵਿੱਚ ਲੈਂਦੇ ਨੇ, ਆਹ ਸੁਣ ਲਓ। ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜੇ ਅਗਲੇ ਵਿਚਾਰ ਨੇ ਉਹ ਵੀ ਮੈਂ ਸਾਂਝੇ ਕਰੂੰਗਾ, ਕਿਉਂਕਿ ਇਹ ਵੀਡੀਓ ਬੜੀ ਅਹਿਮ ਹੈ। ਇਸ ਦੇ ਮਗਰ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਮੌਜੂਦ ਨੇ ਜਿਹੜੇ ਕਿਤੇ ਅੰਨ੍ਹੇ ਭਗਤ ਬਣੇ, ਉਹਨਾਂ ਦੀਆਂ ਅੱਖਾਂ ਖੋਲੂਗੀ ਇਹ ਵੀਡੀਓ। ਆਹ ਸੁਣ ਲਓ।
ਸੰਤ ਨਹੀਂ ਹੈ, ਇਹ ਸਾਧ ਹੈ। ਸ਼ਰਮ ਵਾਲੀ ਗੱਲ ਹੈ ਕਿ ਜਦੋਂ ਲੋਕ ਇਹੋ ਜਿਹਾ ਪ੍ਰਚਾਰ ਕਰਦੇ ਨੇ ਤਾਂ ਉਸ ਤੋਂ ਬਾਅਦ ਕੁਕਰਮ ਕਰਦੇ ਨੇ। ਦੋਸ਼ ਲੱਗਦੇ ਨੇ ਇੱਕ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੀ ਧੀ ਰਾਣੀ ਦੇ ਨਾਲ ਇਹਨੇ ਕੁਕਰਮ ਕੀਤਾ ਤੇ ਉਸ ਨੂੰ ਜ਼ਹਿਰ ਦੇ ਕੇ ਉਸ ਦਾ ਕਤਲ ਕੀਤਾ। ਆਓ ਸੁਣਦੇ ਹਾਂ ਰਣਜੀਤ ਢੱਡਰੀਆਂ ਵਾਲੇ ਇਸ ਬੱਚੂ ਦੀ ਕਰਤੂਤ, ਔਰ ਸ਼ਰਮ ਨਾਲ ਸਿਰ ਝੁਕ ਗਿਆ ਜਿਹੜੇ ਲੋਕ ਇਹਨੂੰ ਪੂਜਦੇ ਸੀ, ਜਿਹੜੇ ਲੋਕ ਇਹਦੇ ਪੈਰੀਂ ਹੱਥ ਲਾਉਂਦੇ ਸੀ। ਸੁਣੋ ਬੜੇ ਧਿਆਨ ਨਾਲ ਕਿ ਤੁਸੀਂ ਇਹਨੂੰ ਘਰ ਆਪਣੇ ਵਾੜੋਗੇ? ਸ਼ਰਮ ਵਾਲੀ ਗੱਲ ਹੈ ਇਸ ਵਿਅਕਤੀ ਵਾਸਤੇ। ਆਓ ਸੁਣਦੇ ਹਾਂ ਇਸ ਬੜੀ ਹੀ ਦੁਖਦਾਈ ਖਬਰ ਨੂੰ। ਜੀ ਜਸਵੀਰ ਜੀ।
ਬੱਚੇ ਬੱਚੀ, ਵੈਸੇ ਦੇਸ਼ ਦਾ ਹਾਲ ਕੀ ਦੇਖੀਏ ਕਿ ਬਹੁਤ ਸਾਰੇ ਬਾਬੇ ਪਹਿਲੇ ਹੀ ਜੇਲ੍ਹਾਂ ਦੇ ਵਿੱਚ ਬੰਦ ਹੈ। ਰਾਮ ਰਹੀਮ ਹੋ ਗਿਆ, ਬਾਪੂ ਆਸਾਰਾਮ ਹੋ ਗਿਆ, ਇੱਕ ਰਾਮਪਾਲ ਹੈ, ਉਹ ਵੀ ਬੰਦ ਹੈ। ਸੋ ਇਹਨਾਂ ਨੇ ਕੁਛ ਇਹੋ ਜਿਹੇ ਕਰਮ ਕੀਤੇ ਤੇ ਉਸ ਤੋਂ ਬਾਅਦ, ਕੁਕਰਮ ਕਹਾਂਗੇ ਆਪਾਂ, ਤੇ ਉਸ ਤੋਂ ਬਾਅਦ ਕਿਵੇਂ ਕਿੰਨੇ ਕਿੰਨੇ ਸਾਲਾਂ ਬਾਅਦ ਜਿਹੜੀਆਂ ਗੱਲਾਂ ਜਿਹੜੀਆਂ ਬਾਹਰ ਨਿਕਲੀਆਂ। ਹੁਣ ਇਹ ਜਿਹੜਾ ਕੇਸ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ, ਇਹ ਤੁਹਾਨੂੰ ਗੂਗਲ ਤੇ PTC news 'ਚ ਮਿਲੇਗਾ ਸਾਰਾ ਕੇਸ। ਇਹਦੇ 'ਚ ਕੀ ਹੈ ਕਿ ਪਟਿਆਲਾ ਡੇਰੇ ਦੇ ਵਿੱਚ ਸਾਲ 2012 ਦੇ ਵਿੱਚ ਜਬਰ ਜਨਾਹ ਕੀਤਾ ਲੜਕੀ ਨਾਲ ਤੇ ਫਿਰ ਉਹਦੀ ਹੱਤਿਆ ਹੋਈ।
Oh my God, come on baby. Oh my God. Ranjit ਬੱਚੋ, ਸ਼ਰਮ ਵਾਲੀ ਗੱਲ ਹੈ ਤੇਰੇ ਵਾਸਤੇ।
ਸੇਮ ਮੈਨੂੰ ਤਾਂ ਹਾਂ, ਰਾਮ ਰਹੀਮ ਵਰਗਾ ਕੇਸ ਲੱਗ ਰਿਹਾ ਸਾਰਾ, ਕਿਉਂਕਿ ਉਹਦਾ ਜਿਹੜਾ ਭਰਾ ਹੈ ਲੜਕਾ, ਉਹਦਾ ਨਾਮ ਹੈ ਸਾਹਿਬ ਸਿੰਘ, ਉਹ ਹੈਗਾ ਮਾਜਰੀ ਸਮਾਣਾ ਪਟਿਆਲਾ ਦਾ ਰਹਿਣ ਵਾਲਾ।
ਓ ਮਾਈ ਗੌਡ।
ਤੇ ਉਹਨੇ ਹਾਈ ਕੋਰਟ ਦਾ ਜਦੋਂ ਹੁਣ ਦਰਵਾਜ਼ਾ ਸਾਰੇ ਮਾਮਲੇ ਦਾ ਖੜਕਾਇਆ ਹੈ ਤੇ ਹਾਈ ਕੋਰਟ ਨੇ ਅੱਜ ਪਟਿਆਲਾ ਦੇ ਐਸਐਸਪੀ ਤੋਂ ਜਵਾਬ ਮੰਗਿਆ ਸਾਰਾ। ਪਟਿਆਲਾ ਇਸ ਭਰਾ ਨੇ ਪਟੀਸ਼ਨ ਦਾਇਰ ਕਰਕੇ ਕਿਹਾ ਸੀ ਕਿ ਜਿਹੜੀ ਮਾਮਲੇ ਦੀ ਜਾਂਚ ਹੈ ਸੀਨੀਅਰ ਆਈਪੀਐਸ ਦੀ ਅਗਵਾਈ ਵਿੱਚ ਸੀਬੀਆਈ ਕਰੇ ਜਾਂ ਐਸਆਈਟੀ ਜਿਹੜੀ ਹੈ ਗਠਨ
ਫੋਨ ਕਾਲ ਦੇ ਉੱਤੇ ਮੀਡੀਆ ਦੇ ਨਾਲ ਗੱਲ ਕਰ ਰਹੀ ਹੈ ਇੱਕ ਔਰਤ, ਜਿਹੜੀ ਉਹ ਕੁੜੀ ਦੀ ਮਾਂ ਗੀ। ਦੇਖੋ, ਬੜੀ ਸ਼ਰਮਨਾਕ ਘਟਨਾ ਇਹ ਪੰਜਾਬ ਦੇ ਅੰਦਰ, ਕਿਉਂਕਿ ਇਹੋ ਜਿਹੇ ਇੱਕ ਬਾਬੇ ਬੜਾ ਹੀ ਇੱਕ ਹਰ ਰੋਜ਼ ਇੱਕ ਨਾ ਇੱਕ ਨਵੇਂ ਬਾਬੇ ਸਾਹਮਣੇ ਆਉਂਦੇ ਆ ਬਾਈ। ਪਹਿਲਾਂ ਇੱਕ ਉਹ ਆਇਆ ਸੀ, ਕਿਹੜਾ ਸੀ ਉਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਫੜਿਆ ਸੀ ਤੇ ਉਹਦਾ ਪਰਦਾ ਫਾਸ਼ ਕੀਤਾ ਸੀ, ਅੱਜ ਇਹਦਾ ਹੋ ਗਿਆ। ਰਣਜੀਤ ਸਿੰਘ Dhadriawala ਜਿਹੜਾ ਸੰਤ ਕਹਾਉਂਦਾ ਆਪਣੇ ਆਪ ਨੂੰ ਤੇ ਸਵਾਲ ਚੱਕਦਾ ਸੀ ਉਹਦੇ ਅੰਮ੍ਰਿਤਪਾਲ ਤੇ, ਤੇ ਅੱਜ ਆਪਦਾ ਜਿਹੜਾ ਕਾਲਾ ਚਿੱਠਾ ਦੀ ਕਰਤੂਤ ਸਾਹਮਣੇ ਆਈ ਇਹ ਬਈ। ਇਹ ਕੀ ਕਹਿੰਦੀ ਹੈ? ਇਹ ਅਸੀਂ ਤਾਂ ਨਹੀਂ ਕਹਿੰਦੇ, ਪੰਜਾਬ ਦੀ ਉਹ ਨੌਜਵਾਨ ਕੁੜੀ ਦੀ ਮਾਂ ਜਿਹਦੇ ਨਾਲ ਇਹਨਾਂ ਨੇ ਇਹੋ ਜਿਹੇ ਕਰਮ ਕੀਤੇ ਤੇ ਉਹਨੂੰ ਮਰਵਾ ਦਿੱਤਾ ਯਾਰ, ਜ਼ਹਿਰ ਦੇ ਕੇ ਮਰਵਾਇਆ। ਇਹ ਆ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਬਾਬਿਆਂ ਦੀ ਕਹਾਣੀ, ਜਿਹੜੇ ਕਹਿੰਦੇ ਅਸੀਂ ਬੜੇ ਵਿਦਵਾਨ ਆ। ਦੇਖ ਯਾਰ, ਬੰਦੇ ਦਾ ਪਤਾ ਕਿਵੇਂ ਲੱਗੇ, ਕਿੰਨੀ ਵਧੀਆ ਕਹਾਣੀਆਂ ਦੇ ਵਿੱਚ ਇਹਦੀ ਸਪੀਚ ਹੁੰਦੀ ਆ। ਉਹ ਮੁਲਕਾਂ ਦੇ ਵਿੱਚ ਵੀ ਜਾਂਦਾ, ਕਿਹੜਾ ਇਹਨੂੰ ਘੜੀਸਿਆ ਸੀ ਆ ਬਾਹਰਲੇ ਮੁਲਕ 'ਚ, ਆਸਟ੍ਰੇਲੀਆ 'ਚ, ਤੇ ਉਹਦੇ ਮੈਂ ਵੀਡੀਓ ਪਾਈ ਸੀ, ਇਹਨੂੰ ਕੁੱਟਿਆ ਸੀ ਉੱਥੇ ਲੋਕਾਂ ਨੇ, ਨਾਲੇ ਸੀਗੇ ਵੀ ਆਪਣੇ ਪੰਜਾਬੀ ਸਿੱਖ। ਕਿਉਂ ਕੁੱਟਿਆ ਸੀ? ਕਿਉਂਕਿ ਇਹਦੀਆਂ ਕਰਤੂਤਾਂ ਕਈ ਸਾਡੇ ਭੈਣ ਭਰਾ ਜਾਣਦੇ ਆ ਪਹਿਲਾਂ ਤੋਂ, ਜਿਹੜੇ ਜ਼ਿਆਦੇ ਇਸ ਬੰਦੇ ਦੇ ਉੱਤੇ ਗੌਰ ਕਰਦੇ ਨੇ ਉਹਨਾਂ ਨੂੰ ਪਤਾ ਵੀ ਇਹ Dhadriawala ਸੰਤ ਆ ਜਿਹੜਾ, ਇਹ ਜ਼ਹਿਰੀਲਾ ਨਾਗ ਆ, ਕਿਸੇ ਵੇਲੇ ਕਿਸੇ ਨੂੰ ਵੀ ਡੱਸ ਸਕਦਾ। ਤੇ ਭਾਈ ਅੰਮ੍ਰਿਤਪਾਲ ਨੂੰ ਬੋਲਦਾ ਸੀ ਤੇ ਅੱਜ ਇਹਦਾ ਜਿਹੜਾ ਝੁੱਗਾ ਚੌੜ ਹੋ ਗਿਆ ਤੇ ਹੁਣ ਕੀ ਕਹੂਗਾ ਇਹ? ਇਹ ਕਹਿੰਦਾ ਸੀ ਵੀ ਇਹ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ। ਉਹ ਯਾਰ ਕਰਦੇ ਨੇ, ਪਰ ਸਾਡੀ ਕੌਮ ਦੇ ਲਈ, ਸਾਡੀ ਸੁਰੱਖਿਆ ਦੇ ਲਈ। ਆ ਦੇਖ ਲਓ ਅੱਜ ਜਿਵੇਂ ਮੁਹਾਲੀ ਕਾਂਡ ਹੋਇਆ, ਤੇ ਜੇਕਰ ਉੱਥੇ ਹਥਿਆਰਬੰਦ ਸਾਡਾ ਸ਼ਸਤਰਧਾਰੀ ਕੋਈ ਸਿੰਘ ਹੁੰਦਾ, ਕੀ ਉਹਨਾਂ ਦਾ ਬਦਲਾ ਨਾ ਲੈਂਦਾ ਯਾਰ? ਫਿਰ ਉਹੀ ਗੱਲ ਹੋ ਜਾਂਦੀ ਹੈ।
ਇਹ ਟੱਟੂ ਬੰਦੇ ਨੇ ਅੱਜ ਬਦਨਾਮੀ ਕਰਾ ਲਈ ਹੈ ਆਪਦੀ, ਤੇ ਨਾਲੇ ਸਾਡੇ ਪੰਜਾਬ ਦੇ ਉੱਤੇ ਕਲੰਕ ਲਾਇਆ ਬਾਈ। ਜੇਹੜੇ ਇਹਦੇ ਚਾਹੁਣ ਵਾਲੇ ਨੇ, ਵੱਡੀ ਸੰਖਿਆ ਦੇ ਵਿੱਚ ਮੌਜੂਦ ਨੇ, ਉਹਨਾਂ ਨੂੰ ਵੀ ਧੱਕਾ ਲੱਗਿਆ ਇਸ ਗੱਲ ਦਾ ਵੀ ਜਿਹੜੇ ਸੰਤ ਨੂੰ ਅਸੀਂ ਪੂਜਦੇ ਸੀ ਤੇ ਉਹਦੀ ਕਰਤੂਤ ਸਾਡੇ ਸਾਹਮਣੇ ਆ ਗਈ ਹੈ। ਤੇ ਉੱਤੋਂ ਕਹਿੰਦਾ ਮੈਂ ਸੰਤ ਹਾਂ ਜੀ, ਮੈਂ ਚੰਗੇ ਰਾਹ ਤੇ ਲੈ ਜਾਨਾ ਜੀ, ਅੰਮ੍ਰਿਤਪਾਲ ਵਰਗੇ ਤਾਂ ਪੁੱਠਾ ਰਾਹ ਦਿਖਾਉਂਦੇ ਨੇ। ਦੱਸੋ ਅੰਮ੍ਰਿਤਪਾਲ ਦਾ ਇਹਦੇ ਨਾਲ ਕੀ ਤੁਲਨਾ ਹੋ ਸਕਦੀ ਹੈ ਯਾਰ ਅੰਮ੍ਰਿਤਪਾਲ ਦੀ? ਭਾਈ ਅੰਮ੍ਰਿਤਪਾਲ ਸਿੰਘ ਤਾਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਸੀ ਉਹਦੀ, ਲੋਕਾਂ ਦੇ ਬੱਚਿਆਂ ਨੂੰ ਬਚਾਉਂਦਾ ਸੀ ਚਿੱਟੇ ਤੋਂ। ਆ ਜਿਹੜੇ ਅੱਜ ਮਰੀ ਜਾਂਦੇ, ਅੱਧਾ ਪੰਜਾਬ ਹੋ ਗਿਆ, ਬਲੀਦਾਨ ਦਿੱਤਾ ਪੰਜਾਬ ਨੇ, ਆ ਸਰਕਾਰ ਨੇ ਮਾਰੇ ਆ ਸਾਰੇ ਜਵਾਕ ਪੰਜਾਬ ਦੇ, ਚਿੱਟੇ ਦੀ ਭੇਟ ਚੜ੍ਹਿਆ ਅੱਧਾ ਪੰਜਾਬ। ਤੇ ਉਹ ਬੰਦਾ ਰੋਕਦਾ ਸੀ ਤੇ ਉਹਨੂੰ ਇਹ ਕਹਿੰਦਾ ਸੀ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ, ਜੇ ਸੁਰੱਖਿਆ ਦੇ ਲਈ ਸਾਡੇ ਗੁਰੂਆਂ ਨੇ ਨਹੀਂ ਰੱਖੇ, ਕਿਰਪਾਨ ਨਹੀਂ ਰੱਖੀ, ਰਫਲ ਨਹੀਂ ਰੱਖੀ ਗੁਰੂ ਗੋਬਿੰਦ ਸਿੰਘ ਨੇ। ਤੇ ਇਹ ਆਪਦੀ ਚਗਲ ਸਟੋਰੀ ਦੱਸਦਾ ਸੀ ਵੀ ਮੈਂ ਦੱਸਦਾ ਤੁਹਾਨੂੰ ਵੀ ਵਿਦਮਾਨੀ ਕੀ ਹੁੰਦੀ ਆ। ਉਹ ਜਿਹੜਾ ਆਪਦੇ ਗੁਰੂਆਂ ਦੇ ਰਾਹ ਤੇ ਚੱਲਦਾ ਉਹਨੂੰ ਤੂੰ ਪੁੱਠਾ ਦੱਸਦਾ, ਤੇ ਤੇਰੀ ਕਰਤੂਤ ਅੱਜ ਫੜੀ ਗਈ ਹੈ ਤੇ ਤੂੰ ਚੰਗਾ ਆ। ਹੁਣ ਫਿਰ ਬੈਠਾ ਰਹੀਂ ਉੱਥੇ ਚੱਕੀਆਂ ਪੀਸੀਂ, ਪਤਾ ਨਹੀਂ ਕਿਹੜੀ ਜੇਲ੍ਹ 'ਚ ਮਾਰਨਗੇ ਇਹਨੂੰ ਹੁਣ। ਵੀ ਯਾਰ ਸਵਾਲ ਤਾਂ ਇਹ ਹੁੰਦੇ ਆ ਵੀ ਬੰਦਾ ਉਹੀ ਬੋਲੇ ਜਿਹੜਾ ਬੰਦਾ ਆਪ ਨਿਰਪੱਖ ਹੈ, ਸਹੀ ਹੈ, ਸਹੀ ਬੰਦਾ ਮਤਲਬ ਬੋਲਣ ਦਾ ਹੱਕ ਹੁੰਦਾ। ਤੇ ਇਹ ਆਪ ਜਦੋਂ ਲੁੱਚਾ ਲੰਡਾ ਬੰਦਾ ਹੈ, ਤੇ ਇਹ ਕਹਿੰਦਾ ਅੰਮ੍ਰਿਤਪਾਲ ਵਰਗਿਆਂ ਨੂੰ, ਯਾਰ ਕਮਾਲ ਹੋ ਗਈ ਸਾਡੇ ਪੰਜਾਬ ਦੇ ਲੋਕਾਂ ਦੀ, ਜਿਹੜੇ ਇਹਦੇ ਨਾਲ ਜੁੜੇ ਨੇ, ਬਾਹਰੋਂ ਬਹੁਤ ਜੁੜੇ ਨੇ ਮੁਲਕਾਂ ਦੇ ਵਿੱਚੋਂ। ਤਾਂ ਬਾਹਰਲਿਆਂ ਨੂੰ ਵੀ ਅਪੀਲ ਆ ਪੰਜਾਬੀਓ, ਤੁਸੀਂ ਹੁਣ ਇਸ ਕੰਜਰ ਬੰਦੇ ਦੇ ਥੱਲੇ ਜਿਹੜਾ ਨਾ ਚੱਲਿਓ, ਕਿਉਂਕਿ ਇਹ ਤੁਹਾਨੂੰ ਜਿਹੜੀ ਸਪੀਚ ਦਿੰਦਾ, ਦਰਅਸਲ ਉਹ ਇੱਕ ਐਕਟਿੰਗ ਕਰਦਾ ਇਹ ਕਿ ਲੋਕਾਂ ਨੂੰ ਮੈਂ ਲੱਗਾ ਵੀ ਮੈਂ ਪਤਾ ਨਹੀਂ ਕਿੰਨਾ ਕੁ ਵਿਦਮਾਨ ਸੰਤ ਆ, ਪਰ ਜਿਹੜੀ ਅੰਦਰਲੀ ਕਰਤੂਤ ਆ ਬਾਈ ਯਾਰ, ਮੈਨੂੰ ਲੱਗਦਾ ਵੀ ਜਦੋਂ ਪ੍ਰਮਾਤਮਾ ਸਭ ਕੁਝ ਦੇ ਦਿੰਦਾ ਨਾ ਬੰਦੇ ਨੂੰ, ਉਦੋਂ ਬਾਅਦ ਬੰਦਾ ਇਹੋ ਜਿਹੇ ਕਰਮਾਂ ਨੂੰ ਨਿਕਲਦਾ ਜਦੋਂ ਉਹਦਾ ਘੜਾ ਜਮਾਂ ਭਰ ਜਾਂਦਾ, ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦਾ ਰੱਬ। ਉਹ ਰਾਮ ਰਹੀਮ ਵਾਂਗੂ ਇਹਦਾ ਵੀ ਘੜਾ ਭਰ ਚੁੱਕਿਆ ਤੇ ਹੁਣ ਇਹਦੇ ਵੀ ਪੈਣਗੇ ਛਿੱਤਰ ਜੇਲ੍ਹਾਂ ਦੇ ਵਿੱਚ ਵੀ, ਤੇ ਬਾਹਰ ਤਾਂ ਪੈਣੇ ਹੀ ਆ ਥਾਣੇ ਠੱਪਿਆਂ 'ਚ। ਕਿਉਂ ਜੇਲ੍ਹਾਂ 'ਚ ਵੀ ਕੈਦੀ ਛੱਡਦੇ ਨਹੀਂ ਹੁੰਦੇ, ਵੈਸੇ ਤਾਂ ਇਹਨਾਂ ਨੂੰ ਅੱਡ ਸਿਕਿਉਰਿਟੀ ਮਿਲ ਜਾਂਦੀ ਆ, ਪਰ ਕੋਈ ਗੱਲ ਨਹੀਂ, ਪਰ ਇਸ ਬੰਦੇ ਦਾ ਚਿਹਰਾ ਤਾਂ ਸਾਹਮਣੇ ਆਇਆ ਨਾ ਕਮ ਸੇ ਕਮ ਸਾਡੇ ਲੋਕਾਂ ਦੇ ਯਾਰ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਤਾਂ ਸਬਸਕ੍ਰਾਈਬ ਕਰ ਦੇਣ, ਬੈਲ ਦੀ ਘੰਟੀ ਦਬਾ ਦੇਣ ਤੇ ਦੱਬ ਕੇ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਕਰ ਦੇਣਾ, ਕਿਉਂਕਿ ਵੀਡੀਓ ਬੜੀ ਅਹਿਮ ਹੈ। ਮਿਲਦੇ ਆ ਅਗਲੇ।
ਵੀਰੋ, ਤੁਸੀਂ ਵੀਡੀਓ ਦੇ ਵਿੱਚ ਦੋਨੇ ਪੱਖ ਜਾਣੇ, ਉਹ ਜਿਹੜਾ ਕਾਂਡ ਹੋਇਆ ਉਸ ਦੇ ਬਾਰੇ ਵੀ ਉਸ ਦੀ ਬੇਸ ਤੇ ਜਿਹੜੀ ਅਫਵਾਹ ਫੈਲ ਰਹੀ ਹੈ, ਉਹ ਇਹੀ ਹੈ ਕਿ ਬਾਬਾ ਰਣਜੀਤ Dhadriawala ਦੇ ਬਾਰੇ ਕਿ ਇਹ ਇੱਕ ਫਰਾਡ ਸੀਗਾ, ਇਹ ਸਿਰਫ ਲੋਕਾਂ ਨੂੰ ਲੁੱਟਣ ਡਿਆ ਸੀ। ਹੁਣ ਐਕਸਪੋਜ਼ ਹੋ ਗਿਆ, ਸਾਰੀ ਹਕੀਕਤ ਲੋਕਾਂ ਦੇ ਸਾਹਮਣੇ ਖੁੱਲ੍ਹ ਕੇ ਆ ਗਈ ਹੈ ਔਰ ਹੁਣ ਪਰਮੇਸ਼ਵਰ ਦੀਵਾਰ ਦਾ ਬੰਦ ਹੋਣਾ ਪੱਕਾ ਹੈ ਔਰ ਇਹਨੂੰ ਸਜ਼ਾ ਵੀ ਮਿਲਣੀ ਪੱਕੀ ਹੈਗੀ ਹੈ। ਤੇ ਦੂਸਰੇ ਪਾਸੇ ਤੁਸੀਂ ਬਾਬਾ ਰਣਜੀਤ Dhadriawala ਦਾ ਵੀ ਪੱਖ ਸੁਣਿਆ। ਉਹਨਾਂ ਨੇ ਕਿਹਾ ਕਿ ਇੱਕ ਤੇ ਇਹ ਕਾਂਡ ਬਹੁਤ ਪਹਿਲੇ ਦਾ ਹੋਇਆ, 13 ਸਾਲ ਪਹਿਲੇ ਦਾ। ਦੂਸਰਾ, ਅਗਰ ਵਾਕਈ ਉਹ ਜਿਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਇਹ ਕਾਂਡ ਹੋਇਆ, ਫਿਰ ਸਬੂਤ ਵੀ ਲੈ ਕੇ ਆਉਣ, ਪੋਸਟਮਾਰਟਮ ਦੀ ਰਿਪੋਰਟ ਦਿਖਾਉਣ ਔਰ ਜਿਹੜੀ ਹੈ ਉਹ ਅਦਾਰਿਆਂ ਕੋਲ ਇਸ ਦੀ ਤਫਤੀਸ਼ ਕਰਵਾਈ ਜਾਵੇ ਇੱਕ ਇੱਕ ਚੀਜ਼ ਦੀ, ਤਾਂ ਕਿ ਹਰ ਚੀਜ਼ ਸਭ ਦੇ ਸਾਹਮਣੇ ਆਵੇ। ਇਹ ਸਿਰਫ ਇੱਕ ਪ੍ਰੋਪੋਗੈਂਡਾ ਹੈ ਉਹਨਾਂ ਦੇ ਖਿਲਾਫ ਕਿ ਅਕਾਲ ਤਖਤ ਤੋਂ ਐਸਾ ਕਾਨੂੰਨ ਪਾਸ ਹੋ ਜਾਏ ਜਿਹਦੀ ਵਜ੍ਹਾ ਤੋਂ ਉਹਨਾਂ ਨੂੰ ਬੈਨ ਕਰ ਦਿੱਤਾ ਜਾਵੇ ਔਰ ਪਰਮੇਸ਼ਵਰ ਦੀਵਾਰ ਨੂੰ ਵੀ ਬੰਦ ਕਰ ਦਿੱਤਾ ਜਾਵੇ। ਇਹ ਸਾਰੀਆਂ ਸਾਜ਼ਿਸ਼ਾਂ ਹੈਗੀਆਂ ਵਾ, ਇਹ 'ਚ ਸੱਚਾਈ ਨਹੀਂ ਹੈਗੀ। ਤੁਸੀਂ ਵੀਰੋ ਦੋਨੇ ਪੱਖ ਦੇਖ ਲਏ, ਸੁਣ ਵੀ ਲਏ, ਤੁਹਾਨੂੰ ਕੀ ਲੱਗਦਾ ਹੈਗਾ ਵੈ ਕਿ ਬਾਬਾ ਰਣਜੀਤ Dhadriawala ਤੇ ਜਿਹੜਾ ਆਹ ਗੱਲ ਕੀਤੀ ਜਾਣ ਡਈ ਹੈਗੀ ਵੈ, ਇਹ ਸਿਰਫ ਇੱਕ ਵਾਕਈ ਪ੍ਰੋਪੋਗੈਂਡਾ ਹੈ, ਝੂਠ ਹੈ ਜਾਂ ਇਹਦੇ ਵਿੱਚ ਕੋਈ ਸੱਚਾਈ ਹੈਗੀ ਹੈ? ਇਹ ਤੁਸੀਂ ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।